ਦੁੱਖ ਤੇਜ਼ ਤੋਂ ਖੋਲਿਆ ਫਿਰ ਮੂਹਰਲੇ ਦਾ ਰੁਕੀ ਨਹੀਂ, ਡਿਸਕ ਬ੍ਰੇਕ ਪੈਂਦੇ ਨਾਲ।
ਆ ਤੁਰ ਬਣੇ।
ਜੇ ਪਾਲਾ ਚਲਾਉਣ ਲੱਗ ਗਿਆ ਤਾਂ ਪੱਖਾ ਚਲਾਉਂਦਾ। ਮੈਂ ਤੇ ਲੱਲੀ ਕਹਿੰਦਾ ਬਾਰੀ ਖੋਲ ਲਈ ਲੱਭੀ, ਕਹਿੰਦਾ ਬਾਰੀ ਖੋਲ ਲਾ, ਛੱਤਰੀ ਮਾਰਦੀ। ਕਹਿੰਦਾ ਪੂਰਾ ਸਾਲ ਮੈਂ ਤਾਂ ਰਗੜਾ ਤਾਂ ਘੱਟ ਵੱਜਣਾ, ਕਹਿੰਦਾ ਫਿਰ ਕਿੱਥੋਂ ਰਗੜਾ ਤੇ
ਚੱਲ।
ਆਇਆ ਵੇਖਦੇ
ਉਹ ਬਾਹਰ ਆਉਂਦੇ ਪਰਲੇ ਬਾਹਰ।
ਚਲਾ ਗੌਰ ਤੇਰੇ ਫੋਨ ਕੋਈ ਕੀ ਦਵਾਂਗੇ ਪਾਵਰ ਬੈਂਕ।
ਆ ਬਹੁਤ ਹੋ ਗਈ ਕਿ ਨਹੀਂ ਥੋੜੀ ਹੋਈ।
ਹੈਲੋ, ਕਿਵੇਂ ਆ? ਆਉਣਾ ਇੱਧਰ ਨੂੰ ਗੁਰਦੁਆਰੇ ਨੂੰ? ਤੇ ਪਾਵਰ ਬੈਂਕ ਹੈਗਾ ਤੇਰੇ ਕੋਲ ਚਾਰਜਰ ਵਾਲਾ?
ਕਲਗੀਧਰ ਦੇ ਪਰਉਪਕਾਰਾਂ ਨੂੰ ਇਕੱਠੇ, ਉਹਨਾਂ ਦੇ ਪਰਉਪਕਾਰਾਂ ਦਾ ਕਰਜ਼ਾ ਅਸੀਂ ਲਾਹ ਨਹੀਂ ਸਕਦੇ।
ਇਧਰੋਂ ਆਉਂਦਾ ਕੋਈ ਬੰਦਾ ਯਾਰ?
ਤੇ ਪਰਉਪਕਾਰ।
ਤੇ ਇੱਥੇ ਉਹਦੇ ਕੋਲ ਫੜਾਇਆ ਗੁਰਦੁਆਰੇ ਆ ਕੇ ਮੈਨੂੰ ਫੋਨ ਲਾ ਲਈ ਆਹ ਨੰਬਰ ਤੇ ਹੀ। ਤੇ ਤਾਰ ਲਈ ਆਏਗਾ ਨਾਲ?
Jasraj, Jasraj TV.
ਤਾਰ ਚੱਲ ਫੜਾ ਜਾ ਫਿਰ, ਕੋਈ ਨਾ ਵੇਖ ਲੈਨੇ। ਹਾਂ, ਇੱਥੇ ਫੜਾਇਆ
ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ।
ਚਲਾ ਪਾਣੀ ਆ ਪੀ ਲਈਏ ਕੋਈ।
ਅਕਾਲ ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਕਹਾਇਆ। ਅਕਾਲ ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਕਹਾਇਆ।
ਆ ਯਾਰ, ਤੂੰ ਹੀ ਲੰਘ ਜਾ ਕਰ, ਮੇਰੀ ਫੋਟੋ ਨਾ।
ਮੂਰਤ ਗੁਰੂ ਗੋਬਿੰਦ ਕਹਾਇਆ। ਅਕਾਲ ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਕਹਾਇਆ। ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਸਿੰਘ ਆਇਆ। ਅਕਾਲ ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਕਹਾਇਆ। ਦਿੱਲੀ ਦੇ ਵੱਲ ਪਿਤਾ ਤੋਰਿਆ, ਜੁਗ ਦਾ ਧਰਮ ਬਚਾਇਆ। ਦਿੱਲੀ ਦੇ ਵੱਲ ਪਿਤਾ ਤੋਰਿਆ, ਜੁਗ ਦਾ ਧਰਮ ਬਚਾਇਆ।
ਦਿੱਲੀ ਦੇ ਵੱਲ ਪਿਤਾ ਤੋਰਿਆ, ਜੁਗ ਦਾ ਧਰਮ ਬਚਾਇਆ।
ਦਿੱਲੀ ਦੇ
ਪਿਤਾ ਤੋਰਿਆ, ਡੁੱਬਦਾ ਧਰਮ ਬਚਾਇਆ। ਦਿੱਲੀ ਦੇ ਵੱਲ ਪਿਤਾ ਤੋਰਿਆ, ਡੁੱਬਦਾ ਧਰਮ ਬਚਾਇਆ।
ਬੁੜੀ ਨਹੀਂ ਉਹ ਪੈ ਚੜਦੀ ਖੜ ਕੇ
ਦਿੱਲੀ ਦੇ ਵੱਲ ਪਿਤਾ ਤੋਰਿਆ, ਡੁੱਬਦਾ ਧਰਮ ਬਚਾਇਆ।
ਚਾਰ ਪੁੱਤਰ ਨੂੰ ਧਰਮ ਪਵਾਰੇ, ਫਿਰ ਵੀ ਸ਼ੁਕਰ ਮਨਾਇਆ। ਚਾਰ ਪੁੱਤਰ ਤੂੰ ਧਰਮ ਪਵਾਰੇ, ਫਿਰ ਵੀ ਸ਼ੁਕਰ ਮਨਾਇਆ।
ਚਾਰ ਪੁੱਤਰ ਤੂੰ ਧਰਮ ਗਵਾਰੇ, ਫਿਰ ਵੀ ਸ਼ੁਕਰ ਮਨਾਇਆ। ਚਾਰ ਪੁੱਤਰ ਤੂੰ ਧਰਮ ਗਵਾਰੇ, ਫਿਰ ਵੀ ਸ਼ੁਕਰ ਮਨਾਇਆ।
ਕਲਗੀਧਰ ਪਾਤਸ਼ਾਹ ਜੀ ਨੇ ਚਾਰ ਪੁੱਤ ਵਾਰੇ ਹੋਏ ਆ। ਦੁਨੀਆ ਦਾ ਕੋਈ ਐਸਾ ਰਹਿਬਰ ਨਹੀਂ ਹੈ ਜਿਹੜਾ ਆਪਣੀ ਔਲਾਦ ਵਾਰ ਕੇ, ਆਪਣਾ ਪਰਿਵਾਰ ਵਾਰ ਕੇ ਸ਼ੁਕਰ ਮਨਾਉਂਦਾ ਹੋਵੇ। ਸ਼ਮਸ਼ੀਰ ਵਿੱਚੋਂ, ਖੰਡੇ ਦੀ ਧਾਰ ਵਿੱਚੋਂ ਖਾਲਸਾ ਪੈਦਾ ਕੀਤਾ ਹੈ ਤੇ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਖੰਡੇ ਦੀ ਪਹੁ ਲੈਣ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਨੂੰ ਭਾਈ ਦਇਆ ਰਾਮ, ਭਾਈ ਦਇਆ ਸਿੰਘ ਕਹਿੰਦਾ, ਸਤਿਗੁਰੂ ਇੱਕ ਸੀਸ ਦਿੱਤਾ ਤੇ ਅੰਮ੍ਰਿਤ ਲਿਆ ਹੈ। ਤੁਸੀਂ ਕਲਗੀ ਵਾਲਾ ਪਾਤਸ਼ਾਹਾਂ ਦਾ ਪਾਤਸ਼ਾਹ ਕਹਿੰਦਾ, ਭਾਈ ਦਇਆ ਸਿੰਘ ਜੀ, ਕਹਿੰਦੇ ਮੈਂ ਇਸ ਅੰਮ੍ਰਿਤ ਦੀ ਖਾਤਰ, ਇਸ ਸਿਧਾਂਤ ਦੀ ਖਾਤਰ ਆਪਣਾ ਸਰਬੰਸ ਵਾਰ ਦੇਵਾਂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੁੱਤਰਾਂ ਦੇ ਦਾਨੀ ਨੇ ਸਰਬੰਸ ਵਾਰਿਆ ਤੇ ਆਨੰਦਾਂ ਦੀ ਪੁਰੀ ਤੋਂ ਪਾਤਸ਼ਾਹਾਂ ਦਾ ਪਾਤਸ਼ਾਹ ਚਮਕੌਰ ਦੀ ਗੜ੍ਹੀ ਤੱਕ ਦਾ ਇਤਿਹਾਸ। ਫਕੀਰ ਬੁੱਲ੍ਹੇ ਸ਼ਾਹ ਕਹਿੰਦਾ ਹੈ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਹੁੰਦਾ ਨਾ ਕਲਗੀਆਂ ਵਾਲਾ, ਰਾਜ ਹੁੰਦਾ ਰੰਗੜਾਂ। ਹੁੰਦਾ ਨਾ ਕਲਗੀਆਂ ਵਾਲਾ, ਰਾਜ ਹੁੰਦਾ ਰੰਗੜਾਂ।
ਕਲਗੀਆਂ
ਰਾਜ ਹੁੰਦਾ ਰੰਗੜਾਂ ਦਾ,
ਕਲਗੀਆਂ
ਰਾਜ ਹੁੰਦਾ ਰੰਗੜਾਂ ਦਾ। ਹੁੰਦਾ ਬੋਲੋ ਭਾਈ ਗੱਜ ਕੇ।
ਕਲਗੀ
ਰਾਜ ਹੁੰਦਾ ਰੰਗੜਾਂ ਦਾ,
ਕਲਗੀਆਂ
ਰਾਜ ਹੁੰਦਾ ਰੰਗੜਾਂ ਦਾ, ਰਾਜ ਹੁੰਦਾ ਨੀ ਰੰਗੜਾਂ ਦਾ, ਉਹ ਰਾਜ ਹੁੰਦਾ ਨੀ ਰੰਗੜਾਂ ਦਾ।
ਉਹ ਰਾਜ ਹੁੰਦਾ ਜੀ ਰੰਗੜਾਂ ਦਾ, ਰਾਜ ਹੁੰਦਾ ਜੀ ਰੰਗੜਾਂ ਦਾ,
ਰਾਜ ਹੁੰਦਾ ਜੀ,
ਰੰਗੜਾਂ ਦਾ,
ਉਹ ਰਾਜ ਹੁੰਦਾ ਜੀ,
ਰੰਗੜਾਂ ਦਾ।
ਇਹ ਹੁੰਦਾ ਨਾ ਲੰਗੀਆਂ ਦਾ।
ਰਾਜ ਹੁੰਦਾ
ਇਹ ਹੁੰਦਾ ਨਾ ਕਲਗੀਆਂ ਦਾ।
ਰਾਜ ਹੁੰਦਾ
ਇਹ ਹੁੰਦਾ ਨਾ ਕਲਗੀਆਂ
ਰਾਜ ਹੁੰਦਾ ਰੰਗੜਾਂ ਦਾ, ਇਹ ਹੁੰਦਾ ਨਾ ਕਲਗੀਆਂ ਵਾਲਾ, ਰਾਜ ਹੁੰਦਾ ਰੰਗੜਾਂ ਦਾ।
ਇਹ ਬੁੱਲ੍ਹੇ ਸ਼ਾਹ ਕਹਿੰਦਾ, ਨਾ ਤਬ ਅਬ ਕੀ ਨਾ ਤਬ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਐਨੀ ਉਸਤਤ ਸਿੱਖਾਂ ਨੇ ਨਹੀਂ ਕੀਤੀ ਉਸ ਰਹਿਬਰ ਦੀ ਜਿੰਨੀ ਦੂਜੇ ਧਰਮਾਂ ਦੇ ਲੋਕਾਂ ਨੇ ਕੀਤੀ। ਲਾਲਾ ਦੌਲਤ ਰਾਏ ਨੂੰ ਪੜ੍ਹ ਕੇ ਦੇਖੋ ਤੁਸੀਂ, ਉਹ ਕਹਿੰਦਾ ਕਲਗੀ ਵਾਲਿਆ ਪਾਤਸ਼ਾਹ ਮੈਂ ਤੇਰੇ ਕਿਹੜੇ ਗੁਣ ਲਿਖਾਂ, ਕਿਤੇ ਤੂੰ ਫਕੀਰ ਲੱਗਦਾ, ਕਿਤੇ ਤੂੰ ਮੰਗਤਾ ਲੱਗਦਾ ਤੇ ਕਿਤੇ ਤੇਰੇ ਵਰਗਾ ਦਾਨੀ ਕੋਈ ਨਹੀਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਕਹਿੰਦੇ ਪਾਤਸ਼ਾਹ ਮੈਂ ਕਿਹੜੇ ਗੁਣ ਤੇਰੇ ਲਿਖਾਂ? ਆਪ ਖੰਡੇ ਦੀ ਪੌਲ ਦੇ ਕੇ ਖੰਡੇ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਕਰ ਦਿੰਦਾ ਹੈ, ਪਰ ਅਨੰਦਪੁਰ ਦੀ ਧਰਤੀ ਤੇ ਉਸੇ ਸਮੇਂ ਤੈਨੂੰ ਦੇਖਦੇ ਆਂ ਜਦੋਂ ਭਿਖਾਰੀ ਬਣ ਕੇ ਖੰਡੇ ਦੀ ਪੌਲ ਮੰਗਦਾ ਤੇ ਕਹਿੰਦਾ ਮੈਨੂੰ ਬਣਾ ਦਿਓ ਗੁਰੂ ਗੋਬਿੰਦ ਸਿੰਘ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਜਦੋਂ ਚਮਕੌਰ ਦੀ ਗੜੀ ਵਿੱਚ ਪੁੱਤ ਵਾਰਦਾ ਹੈ ਤੇ ਕਲਗੀ ਵਾਲਾ ਪਾਤਸ਼ਾਹ ਉਹ ਲੱਗਦਾ ਵੀ ਤੇਰੇ ਵਰਗਾ ਦਾਨੀ ਕੋਈ ਨਹੀਂ।
ਐ ਨਹੀਂ ਹੈ ਜਿਹੜੀ ਹਾਈਅਰ ਕੁਆਲਿਟੀ ਵਧਾਈ ਸੀ ਆਪਾਂ, ਜਦੋਂ ਕੱਟ ਕੇ ਲਾਉਣਾ ਘਟਦੀ ਘੁਟਦੀ ਤਾਂ ਨਹੀਂ ਹੁੰਦੀ।
ਆਖੋ ਸਤਨਾਮ। ਪਾਤਸ਼ਾਹ ਕਿਹੜੇ ਗੁਣ ਲਿਖਾਂ?
ਹੁਣ ਕਰੀਏ ਕੀ ਕਰੀਏ, ਕੋਈ ਮੌਸਮ
ਅੱਲਾ ਯਾਰ ਖਾਂ ਜੋਗੀ ਜਿਹਨੂੰ 20 ਸਾਲ ਤੱਕ ਮਸੀਤ ਵਿੱਚ ਵੜਨ ਨਹੀਂ ਦਿੱਤਾ ਧਰਮ ਦੇ ਠੇਕੇਦਾਰ ਲੋਕਾਂ ਨੇ।
ਹਾਂ
ਕਿਉਂ? ਕਹਿੰਦੇ ਅੱਲਾ ਯਾਰ ਖਾਂ ਜੋਗੀ,
ਚਲੋ ਇੱਧਰ ਹੈ, ਇੱਧਰ ਇੱਧਰ ਲੰਘ ਇੱਧਰ।
ਕਹਿੰਦੇ ਜੇ ਤੂੰ ਉਸਤਤ ਕਰਨੀ ਹੈ ਤਾਂ ਸਾਡੇ ਰਹਿਬਰ ਦੀ ਕਰ। ਕਹਿੰਦੇ ਤੂੰ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੀ ਉਸਤਤ ਕੀਤੀ ਹੈ, ਉਹਨੂੰ ਛੇਕ ਦਿੱਤਾ ਸੀ ਧਰਮ ਵਿੱਚੋਂ, ਪਰ ਲਾਸਟ ਵਿੱਚ ਹਸਰ ਕੀ ਹੁੰਦਾ ਹੈ? ਤਾਂ ਜੈਂਤੀ ਪਹਿਲਾਂ ਪੜੀਜੇ ਜਿੰਨਾ ਭੌਰਿਆਂ ਨੂੰ ਰੱਬ ਦੇ ਘਰ ਦੇ ਵਿੱਚ ਇਸ਼ਕ ਹੁੰਦਾ ਹੈ, ਅੱਲਾ ਯਾਰ ਜੋਗੀ ਨੂੰ ਜਿਉਂਦੇ ਜੀ ਅੱਗ ਲਾ ਕੇ ਸਾੜ ਦਿੱਤਾ ਜਾਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਲਗੀ ਵਾਲੇ ਪਾਤਸ਼ਾਹ ਉਹਨਾਂ ਦੀਆਂ ਦੋ ਕਿਤਾਬਾਂ ਨੇ, ਸਾਨੂੰ ਨਹੀਂ ਪਤਾ ਹਜੇ ਕਿ ਸਾਡੀ
ਇਹ ਕੋਈ ਘਾਟ ਗਈ ਹਨਾ।
ਐਂ ਤਾਂ ਨਹੀਂ ਬਾਹਰ ਕੱਢ
ਕੌਮੀ ਏਕਤਾ ਕਿਹੜੀ ਹੈ।
ਤੂੰ 50 ਫੋਨ ਲਾਇਆ ਬਾਈ ਯਾਰ, ਫੋਨ ਕਿੰਨੇ ਲਾਇਆ ਤੈਨੂੰ?
ਅਸੀਂ ਰਾਜ ਦੀ ਗੱਲ ਕਰਦੇ ਹਾਂ, ਸਾਡੀ ਕੌਮੀ ਏਕਤਾ ਕਿਹੜੀ ਹੈ?
ਕਿਉਂ ਮੇਰਾ ਤਾਂ ਲਾਈਵ ਚਲਾਇਆ ਯਾਰ ਫੋਨ ਲਾਉਣ
ਦੂਜੇ ਦੂਜੇ ਨੰਬਰ ਤੇ ਲਾਇਆ।
ਅੱਲਾ ਯਾਰ ਕਾ ਜੋਗੀ ਦੀ ਜ਼ਬਾਨ।
ਤੇ ਦੂਜਾ ਨੰਬਰ ਵੀ ਉਹਦੇ ਵਿੱਚ ਹੀ ਹੈ ਯਾਰ।
ਪੈਸੇ ਤਾਂ 1000 ਰੁਪਇਆ ਦੇ
ਅੱਜ ਵੀ ਸਾਨੂੰ ਲਾਸਟ ਦੇ ਦੋ ਗੱਲਾਂ ਤੇ ਕਹਿ ਕੇ ਸਮਾਪਤੀ ਕਰਨੀ ਹੈ।
ਬਾ ਕੋਈ ਨਾ ਬਾਈ ਬਣ ਕੇ, ਪਤਾ ਕੀ ਗੱਲ ਹੈ, ਉਹ ਸਾਡਾ ਚਾਰ ਵਾਰੀ ਬਾਅਦ ਚ ਲਾਈਵ ਚੱਲਦਾ ਚੱਲਦਾ ਐ ਹੋ ਗਿਆ।
ਦੋ ਕੌਮ ਦੇ ਸ਼ਹੀਦ ਨੇ ਜਿਹੜੇ ਕੌਮ ਨੂੰ ਵਗਾਰ ਪਾਉਂਦੇ ਨੇ,
ਨੰਬਰ ਫੋਨ ਰੱਖ ਲੈ ਕੋਈ।
ਭਰਾਵਾ ਸਾਡਾ ਮੈਂ ਕਿਹਾ ਤੂੰ
ਭਾਈ ਸ਼ਾਮ ਸਿੰਘ ਅਟਾਰੀ ਵਾਲਾ ਤੇ ਭਾਈ ਹਰੀ ਸਿੰਘ ਨਲੂਆ।
ਮੈਂ ਕਹਾਂ 1000 ਰੁਪਇਆ
ਆਹ ਦੋ ਸ਼ਹੀਦੀਆਂ ਇਹੋ ਜਿਹੀਆਂ ਨੇ ਜਿਹੜੀ ਪੂਰੀ ਕੌਮ ਨੂੰ ਵਗਾਰ ਪਾਉਂਦੇ ਨੇ। ਇੱਕੋ ਗੱਲ ਤੇ ਸਮਾਪਤੀ, 2 ਮਿੰਟ ਦਾ ਸਮਾਂ ਹੋਰ ਲੈਣਾ।
ਗੱਡੀ ਵੀ ਕਰੋਗੇ ਤਾਂ
ਜਦੋਂ ਭਾਈ ਸ਼ਾਮ ਸਿੰਘ ਅਟਾਰੀ ਵਾਲਾ
ਕੋਈ ਕੰਮ ਧੰਦਾ ਫੇਰ ਹੀ ਆ।
ਤਾਂ ਕੰਮ ਹੀ ਕਹਿੰਦੇ ਸੀ।
ਜੰਗ 'ਚ ਜਾਂਦਾ ਨਾ, ਆਪਣੇ ਘਰੋਂ ਤੁਰਦਾ ਹੈ,
ਕੋਈ ਦਾ ਰੱਜ ਕੋਈ ਦਾ ਆਪਾਂ ਪੈਸੇ ਇਕੱਠੇ ਕਰਨ ਦੇ ਆ ਯਾਰ।
ਮਹਾਰਾਜਾ ਰਣਜੀਤ ਸਿੰਘ ਕਾਲਾ ਬੰਦ ਉਹਦਾ
ਅੰਦਰ ਆਉਣਾ ਫੇਰ ਹੀ ਪਤਾ ਲੱਗੂਗਾ। ਅੰਦਰ ਆਉਣਾ ਫੇਰ ਵੀ ਲਗਾਈ ਮਾੜੀ ਮੋਟੀ ਦੌੜ ਗਈ
ਹੈਂ
ਕਾਲਾ ਦੇ ਕੇ ਦੂਜੇ ਰੂਪ ਦੇ ਉਹ ਆਪਣੇ ਘਰ ਵਾਪਸ ਆ
ਹੈਗੇ ਆ ਪਿੰਡ ਦੇ।
ਚੱਲ ਕੋਈ ਨਾ, ਜਦੋਂ ਵਾਹਵਾ ਸਾਰੇ ਹੋ ਗਏ ਗਿਆਨ ਗੁੰਨ ਲੈ ਕੇ ਦੱਸ ਦਿਓ ਮੈਨੂੰ।
ਗਿਆ। ਜਦੋਂ ਮਹਾਰਾਜਾ ਗਿਆਨੀ ਕੌਰ ਨੂੰ ਵਗਾਰ,
ਗਿਆਨੀ ਸਾਹਿਬ ਨੇ ਸੁਣੀ ਲਈ ਆ।
ਨਹੀਂ ਨਹੀਂ, ਫੇਰ ਤੈਨੂੰ
ਉਹਨੇ ਚਿੱਠੀ ਲੈ ਕੇ ਕਿਹਾ ਵੀ ਕੌਮ ਦੇ ਮਹਾਨ ਜਿਹੜੇ ਆ ਅੱਜ ਸਿੱਖ ਰਾਜ ਦੇ ਵਿਰੁੱਧ ਚੱਲੇ,
ਤੁਸੀਂ ਲੋਕਾਂ ਦਾ ਬੁੜੀਆਂ ਨਹੀਂ ਬੁੜੀਆਂ ਸਾਨੂੰ ਸਾਨੂੰ ਤਾਂ ਦੁਨੀਆ ਨੇ।
ਹਾਂ ਮੈਂ
ਦੁੱਖ ਚੱਲੇ ਸਿੱਖ ਰਾਜ ਨੂੰ ਸਹਾਰਾ ਦੇਣ ਵਾਸਤੇ।
ਅੰਦਰ ਕਿੱਥੇ ਆ ਨਾ?
ਜਦੋਂ
ਆਹ
ਗੁਰਦੁਆਰੇ ਦਰਬਾਰ
ਮਹਾਰਾਜਾ ਬੰਦਾ ਸਿੰਘ ਰਣਜੀਤ ਉੱਠ ਕੇ ਤੇ ਆਪਣੇ ਘੋੜੇ ਤੇ
ਹੋਰ ਹੀ ਬਣਾਉਣਾ ਇਹਨਾਂ ਨੇ, ਆਹ ਦੂਜੇ ਪੰਪ ਹੋ ਗਿਆ ਨਾ।
ਇੱਧਰ ਲੰਗਰ
ਜਨਾਬ ਸਿੰਘ ਦਾ ਹੱਥ ਫੜੀ ਤੇ ਸ਼ਮਸ਼ੀਰ ਆਪਣੀ ਮਿਆਨ ਵਿੱਚ ਪਾਈ ਤੇ ਉਹਦੀ ਘਰਾਂ ਵਾਲੀ ਪੁੱਛਦੀ ਹੈ, ਸਰਦਾਰਾ ਕਿੱਥੇ ਚੱਲੇ ਆ ਖੇਤ ਦੇ ਵਿੱਚ?
ਲੰਗਰ ਦੀ ਲੰਗਰ ਦੀ ਵਾਹ
ਉਹ ਕਹਿੰਦਾ ਹੈ, ਕਹਿੰਦਾ ਮੈਨੂੰ ਸਿੱਖ ਰਾਜ ਦੀ ਆਵਾਜ਼ ਲੱਗੀ ਹੈ, ਮੈਂ ਉੱਥੇ ਚੱਲਿਆ।
ਬਹੁਤ ਬਣਾ ਦੇ।
ਕਹਿੰਦੀ ਨਿਸ਼ਾਨੀ ਦੇ ਕਹਿੰਦੀ ਹਾਂ। ਕਹਿੰਦੀ ਕੁਝ ਨਿਸ਼ਾਨੀ ਦੇ ਕੇ ਜਾ। ਧਰਮ ਧਿਆਨ ਦਿਓ ਸਿੱਖੋ, ਧਰਮ ਪਤਨੀ ਨੂੰ ਕਹਿੰਦੀ ਭਾਈ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਪਣੀ ਮਿਆਨ ਵਿੱਚੋਂ ਸ਼ਮਸ਼ੀਰ ਕੱਢ ਕੇ ਖਾਲੀ ਖਾਲੀ ਮਿਆਨ ਆਪਣੀ ਧਰਮ ਪਤਨੀ ਨੂੰ ਦਿੱਤੀ ਹੈ। ਕਹਿੰਦੇ ਲੈ, ਕਹਿੰਦੀ ਪਤੀ ਦੇ ਖਾਲੀ। ਕਹਿੰਦਾ ਭਾਗਵਾਨੀ ਦੇ ਘਰ ਦੇ ਵਿੱਚ ਉਸ ਥਾਂ ਤੇ ਟੰਗੀ ਜਿੱਥੇ ਸਾਡੇ ਆਉਣ ਵਾਲੇ ਪੁੱਤਾਂ ਨੂੰ ਦਿੱਖ ਲਵੇ। ਕਹਿੰਦੀ ਕਿਉਂ?
ਚਲੋ
ਕਹਿੰਦਾ ਭਾਗਵਾਨੀ ਜੇ ਮੈਂ ਜੰਗ ਜਿੱਤ ਕੇ ਆ ਗਿਆ ਤਾਂ ਇਸ ਖਾਲੀ ਮਿਆਨ ਦੇ ਵਿੱਚ ਸ਼ਮਸ਼ੀਰ ਪਾ ਕੇ ਨਹੀਂ ਤਾਂ ਆਉਣ ਵਾਲੇ ਪੁੱਤਾਂ ਨੂੰ, ਆਉਣ ਵਾਲੀ ਕੌਮ ਨੂੰ ਇਹ ਸ਼ਮਸ਼ੀਰ ਵਗਾਰ ਹਜੇ ਸ਼ਮਸ਼ੀਰ
ਐਰੋਪਲੇਨ ਤੇ ਲਾ ਦੇ, ਐਰੋਪਲੇਨ ਤੇ ਨਹੀਂ ਚੱਲਦਾ ਪਿਆ।
ਆਖੋ ਸਤਨਾਮ। ਆਹ ਕੌਮ ਨੂੰ ਵਗਾਰ ਹੈ ਤੇ ਕਿਹੜੀ ਕੌਮ ਨੇ ਸ਼ਮਸ਼ੀਰ ਮੈਦਾਨ ਵਿੱਚੋਂ ਚੱਕਣੀ ਹੈ? ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਦਲੀਪ ਸਿੰਘ ਜਿਵੇਂ ਉਹਨਾਂ ਨੇ ਵਿਦੇਸ਼ੀ ਧਰਮ ਤੇ ਜਾ ਕੇ ਈਸਾਈ ਬਣਾ ਦਿੱਤਾ, ਬਾਲਮੀਕ ਧਰਮ ਦੇ ਨਾਲ ਤੋੜ ਦਿੱਤਾ, ਅੱਜ ਪੰਜਾਬ ਦੇ ਪੁੱਤਾਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਢੋਣ ਦੀ ਉਹੀ ਸਾਜ਼ਿਸ਼ ਹੈ। ਧਰਮ ਦੇ ਨਾਲੋਂ ਤੇ ਬੋਲੀ ਦੇ ਨਾਲੋਂ ਕੌਮ ਨੂੰ ਮਾਰ ਪੰਜਾਬ ਦੀਆਂ ਨਸਲਾਂ ਤੇ ਪੰਜਾਬ ਦੀਆਂ ਫਸਲਾਂ ਨੂੰ ਖਤਰਾ ਖੜਾ।
live ਚੱਲੀ ਜਾਂਦਾ Jasraj TV.
ਆਖੋ ਸਤਨਾਮ। ਸਿੱਖੋ ਕਰੋ ਜਾਂ ਕਰੋ
ਅੰਦਰ ਚੱਲ ਗਏ, ਅੰਦਰ ਚੱਲ ਗਏ।
ਹਾਂ, ਬਣਾ ਲੈਣੇ ਆ ਗੱਲ।
ਹਾਂਜੀ।
ਹਾਂਜੀ।
ਖਾਣਾ ਇੱਕ ਅੱਧੀ ਰੋਟੀ।
ਹਾਂ।
ਠੀਕ ਆ, ਬਣਾ ਲਈ ਫੋਟੋ ਯਾਰ।
ਹਾਂ ਹਾਂ, ਕੀ ਕਹਿਣਾ ਚਾਹੇਗਾ ਵਿਸਾਖੀ ਦੇ ਦਿਹਾੜੇ ਤੇ ਅੱਜ?
ਪੂਰੇ ਯਾਰ। ਹਾਂ।
ਕੀ ਕਹਿਣਾ ਚਾਹੇਗਾ ਅੱਜ? ਮਾੜਾ ਮੋਟਾ ਬੋਲ ਦੇ ਸੰਗਤਾਂ ਨੂੰ,
ਖਾਣਾ ਵੀ ਆਪਾਂ ਬੋਲਣਾ ਯਾਰ।
ਬੋਲਦੇ ਕਿ ਵਿਸਾਖੀ ਦੀ ਚੜ੍ਹਦੀ ਆ। ਆ ਜਾ।
ਹਾਂ,
ਨਹੀਂ, ਕੀ ਬਣਿਆ?
ਐ ਤਾਂ ਤੈਨੂੰ ਘੱਟ ਕੇ ਵੇਖਾਂ।
ਹਾਂ,
ਐ ਤਾਂ ਤੈਨੂੰ ਘੱਟ ਕੇ ਕੁਆਲਿਟੀ।
ਇਹ 700 ਦੀ।
ਐ ਤੋਂ ਘੱਟ,
ਹਾਂ,
ਐ ਤੋਂ ਘੱਟ,
ਇਹ ਤੇ ਕੀ ਹੋ ਗਿਆ?
ਤੋਂ ਘੱਟ
ਕੱਟਣਾ ਕਿੱਥੋਂ
ਬਾਹਲੀ ਘੱਟ ਆ ਪਿਆ।
ਘੱਟ ਦੇਣਾ ਦੀ ਯਾਰ।
ਇਸੇ ਗੱਲ ਦੇ
ਹਾਂ, ਨਹੀਂ ਬਣੀ।
ਬਾਹਲੀ ਘੱਟ ਦੇਣਾ ਯਾਰ ਕੁਆਲਿਟੀ।
ਇੱਧਰ ਸਹੀ ਆ ਯਾਰ। live ਹੋ ਕੇ ਵੀ ਜਾਂਦਾ ਜਾਂ
ਪਹਿਲਾਂ ਬਹੁਤ ਵਧੀਆ ਠੀਕ ਹੈ।
ਜਦੋਂ ਉਹ ਕੀਤੀ ਆਪਾਂ ਸ਼ੁਰੂ ਨਾ। ਅਗਲੇ ਵਾਰ ਹੁਣ ਫੇਰ ਕੱਟਣਾ ਪੈਣਾ। ਘੱਟ ਕੇ ਪਤਾ
ਹੂੰ।
ਹੈ ਨਹੀਂ ਸੈਟਿੰਗ ਦਾ ਆਪਸ਼ਨ ਉਹ। ਮੈਂ ਸੈਟਿੰਗ ਨਹੀਂ।
ਕਿੱਥੇ ਆਪਸ਼ਨ ਹੈ ਨਹੀਂ।
ਕੀ?
ਹੋਰ ਕੀ ਆ, ਫਿਰ ਬੰਦ ਕਰਕੇ ਵੇਖ ਲੈਂਦੇ ਇੱਕ ਵਾਰੀ। ਵੇਖ ਲੈਂਦੇ ਬੰਦ ਕਰਕੇ।
ਬੰਦ ਕਰਕੇ, ਹਾਂ, ਤੇ ਕੁਆਲਿਟੀ ਮੈਂ ਚੱਲਦੀ ਕਰ। ਜਾ ਕੇ ਨਾ।
ਹੂੰ।
ਕਿੱਥੇ?